ਨਵੇਂ ਸਾਲ ਦੇ ਸ਼ੁਭ ਅਵਸਰ ਤੇ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੇ ਬਾਇਓਗੈਸ ਪਲਾਂਟ ਮਾਮਲੇ ਦਾ ਹੱਲ ਨਿਕਲ ਆਇਆ। ਇਸ ਮਾਮਲੇ ਵਿੱਚ ਫੈਕਟਰੀ ਮਾਲਕ ਅਤੇ ਪਿੰਡ ਦੀ ਪੰਚਾਇਤ ਦੇ ਵਿਚਕਾਰ ਇਕਰਾਰਨਾਮਾ ਹੋਇਆ। ਸਮਝੌਤੇ ਦਾ ਐਲਾਨ ਪਿੰਡ ਦੇ ਸ੍ਰੀ ਗੁਰਦੁਆਰਾ ਸਾਹਿਬ ਵਿੱਚ ਡਿਪਟੀ ਕਮਿਸ਼ਨਰ, ਐਸਐਸਪੀ, ਡੀਐਸਪੀ ਅਤੇ ਐਸਡੀਐਮ ਦੀ ਮੌਜੂਦਗੀ ਵਿੱਚ ਕੀਤਾ ਗਿਆ। ਸਮਝੌਤੇ ਵਿੱਚ ਸੜਕ ਸੁਧਾਰ, ਕਮਿਊਨਿਟੀ ਸੈਂਟਰ ਅਤੇ ਸਕੂਲ ਦਾ ਪ੍ਰਦਾਨ ਕਰਨ ਦੀ ਵੀ ਸਹਿਮਤੀ ਦਿੱਤੀ ਗਈ। ਇਸ ਸਮਝੌਤੇ ਨਾਲ ਬਾਇਓਗੈਸ ਪਲਾਂਟ ਦਾ ਮੁੱਦਾ ਹੱਲ ਹੋ ਗਿਆ ਅਤੇ ਫੈਕਟਰੀ ਵੱਲੋਂ ਕਿਸੇ ਵੀ ਤਰ੍ਹਾਂ ਦਾ ਗੰਦਾ ਪਾਣੀ ਪਿੰਡ ਵਿੱਚ ਨਾ ਛੱਡਣ ਦੀ ਗਰੰਟੀ ਦਿੱਤੀ ਗਈ ਹੈ। ਇਸ ਸਮਝੌਤੇ ਨੂੰ ਹਾਈ ਕੋਰਟ ਵਿੱਚ ਪੇਸ਼ ਕਰਨ ਦੀ ਵੀ ਜ਼ਰੂਰਤ ਪਏਗੀ। ਜੇਕਰ ਸ਼ਰਤਾਂ ਦੀ ਉਲੰਘਣਾ ਹੁੰਦੀ ਹੈ ਤਾਂ ਫੈਕਟਰੀ ਨੂੰ ਬੰਦ ਕਰਵਾਉਣ ਦਾ ਇੰਤਜ਼ਾਮ ਕੀਤਾ ਜਾ ਸਕਦਾ ਹੈ।
ਅੱਜ ਅਸੀਂ ਪਿੰਡ ਮੁਸ਼ਕਾਬਾਦ ਦੇ ਵਿੱਚ ਖੜੇ ਹਾਂ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਪਾਵਨ ਪਵਿੱਤਰ ਗੁਰਦੁਆਰਾ ਦੇ ਵਿੱਚ ਖੜੇ ਨੇ। ਇੱਥੇ ਆ ਕੇ ਅੱਜ ਮੈਂ ਸਾਰੇ ਪਿੰਡ ਵਾਲਿਆਂ ਦਾ, ਸੰਘਰਸ਼ ਕਮੇਟੀ ਦਾ, ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੀ ਗੱਲ ਔਰ ਟੈਕਨੀਕਲੀ ਜਿਹੜਾ ਹੈਗਾ ਜੋ ਵੀ ਡਾਊਟ ਸੀਗੇ ਉਹਨਾਂ ਦੇ ਸਾਰੇ ਅਸੀਂ ਰਿਜ਼ੋਲਵ ਕਰਕੇ ਅੱਜ ਜਿਹੜਾ ਹੈਗਾ ਸਾਰਿਆਂ ਦੀ ਇੱਕ ਖੁਸ਼ੀ ਦੇ ਨਾਲ ਪਲਾਂਟ ਦੀ ਸ਼ੁਰੂਆਤ ਹੋਈ ਹੈ। ਪਲਾਂਟ ਇੱਥੇ ਹੁਣ ਵਧੀਆ ਤਰੀਕੇ ਨਾਲ ਔਰ ਇੱਕ ਮੋਨੀਟਰਿੰਗ ਕਮੇਟੀ ਬਣਾਈ ਗਈ ਹੈ ਤੇ ਪਿੰਡ ਦੇ ਵਿਕਾਸ ਦੇ ਲਈ ਵੀ ਜਿਹੜਾ ਹੈਗਾ ਕੰਮ ਜਿਹੜੇ ਹੈਗੇ ਗਿਆਰਾਂ ਪਿੰਡ ਦੀ ਜਿਹੜੀ ਡਿਮਾਂਡਾਂ ਸੀਗੀਆਂ ਉਹ ਕੰਮ ਵੀ ਜਿਹੜੇ ਜਲਦ ਸ਼ੁਰੂ ਹੋਣ ਜਾ ਰਹੇ ਹਨ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਦੇ ਦਿਨ। ਅੱਜ ਬਹੁਤ ਸਾਲ ਦੀ ਸ਼ੁਰੂਆਤ ਜਿਹੜੀ ਹੈਗੀ ਇੱਕ ਚੰਗੇ ਪੱਧਰ ਦੇ ਸਾਲ ਦੀ ਸ਼ੁਰੂਆਤ ਹੋਈ ਹੈ।
ਜਿਹੜੇ ਕਿਹਾ ਜਾ ਰਿਹਾ ਸੀ ਕਿ ਪੋਲਿਊਸ਼ਨ ਫੈਲਾਊਗੀ, ਉਹ ਅਹ, ਪਹਿਲਾਂ ਹੁਣ ਚੈੱਕ ਕੀਤੇ ਗਏ ਜਾਂ ਕੀ?
ਬਿਲਕੁਲ, ਉਹ ਸਾਰੇ ਦੇ ਸਾਰੇ ਕੱਲਾ ਕੱਲਾ ਪੁਆਇੰਟ ਦਾ ਜਿਹੜਾ ਹੈਗਾ ਟੈਕਨੀਕਲ ਐਕਸਪਰਟ ਕਮੇਟੀ ਤੋਂ ਜਿਹੜਾ ਹੈਗਾ ਦਿੱਲੀ ਤੋਂ ਵੀ ਐਕਸਪਰਟ ਸੀ ਉਹਦੇ ਵਿੱਚ, ਉਹਦੇ ਵਿੱਚ ਪੀਜੀਆਈ ਤੋਂ ਵੀ, ਮੈਡੀਕਲ ਕਾਲਜ ਤੋਂ, ਏਮਸ ਤੋਂ, ਆਈਆਈਟੀ ਤੋਂ, ਪੀਏਯੂ ਤੋਂ, ਐਗਰੀਕਲਚਰ ਯੂਨੀਵਰਸਿਟੀ ਤੋਂ, ਸੋਇਲ ਟੈਸਟਿੰਗ ਦੇ ਐਕਸਪਰਟ, ਸਾਰਿਆਂ ਕਮੇਟੀ ਨੇ ਬੈਠ ਕੇ ਉਹਦੇ ਕੱਲਾ ਕੱਲਾ ਟੈਕਨੀਕਲੀ ਜਵਾਬ ਜਿਹੜਾ ਹੈਗਾ ਉਸ ਚੀਜ਼ ਦਾ ਦਿੱਤਾ ਕਿ ਇਸ ਇਸ ਦੇ ਨਾਲ ਜਿਹੜੇ ਹੈਗੇ ਸਾਰਿਆਂ ਦੇ ਡਾਊਟ ਜਿਹੜੇ ਆ ਕਲੀਅਰ ਹੋਏ। ਹਾਂਜੀ, ਲਗਭਗ ਪਿੰਡ ਦੀ ਗਿਆਰਾਂ ਡਿਮਾਂਡਾਂ, ਅਸੀਂ ਗਿਆਰਾਂ ਦੀ ਗਿਆਰਾਂ ਜਿਹੜੀਆਂ ਹੈਗੀਆਂ ਮੁਕੰਮਲ ਕਰਾਂਗੇ।
ਇਹ ਜੀ ਦੋ ਢਾਈ ਸਾਲ ਤੋਂ ਸੰਘਰਸ਼ ਚੱਲ ਰਿਹਾ ਸੀਗਾ, ਤੁਸੀਂ ਠੀਕ ਕਹਿ ਰਹੇ ਹੋ। ਇਹਦੇ ਵਿੱਚ ਮੈਂ ਇਹਨਾਂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕਰੀ ਸੀਗੀ, ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰੀ, ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰੀ, ਫਿਰ ਪੁਲਿਸ ਵੱਲੋਂ ਉਪਰਾਲੇ ਹੋਏ, ਐਸਐਸਪੀ ਸਾਹਿਬ ਨੇ ਕਰੀ, ਫਿਰ ਡੀਆਈਜੀ ਸਾਹਿਬ ਨੇ, ਤੇ ਬਹੁਤ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਫਿਰ ਫਾਈਨਲੀ ਜਿਹੜੇ ਇਹਨਾਂ ਦੇ ਜਿਹੜੇ ਡਾਊਟ ਸੀਗੇ ਜਾਂ ਇਹਨਾਂ ਦੇ ਖਦਸ਼ੇ ਸੀਗੇ, ਉਹ ਫਾਈਨਲੀ ਗੌਰਮੈਂਟ ਨੇ ਕਲੀਅਰ ਕਰਤੇ ਹੈਗੇ ਨੇ। ਤੇ ਹੁਣ ਅੱਜ ਇੱਥੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਤੇ ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਆ ਕੇ ਪਿੰਡ ਲਈ ਗ੍ਰਾਂਟ ਵੀ ਅਨਾਉਂਸ ਕਰੀ ਹੈ ਤੇ ਹੁਣ ਇਹ ਸਾਰਾ ਮਾਮਲਾ ਜਿਹੜਾ ਹੈਗਾ ਹੈ ਸੁਲਝ ਗਿਆ ਹੈ।
ਕਿ ਤੁਹਾਡੇ ਵੱਲੋਂ ਕੋਈ ਇਕਰਾਰਨਾਮਾ ਵੀ ਕੀਤਾ ਗਿਆ ਵਾ?
ਇਕਰਾਰਨਾਮਾ ਕਰਵਾਇਆ ਹੈਗਾ ਇਹਨਾਂ ਨੇ, ਹਾਂਜੀ। ਇਹ ਕਹਿੰਦੇ ਪਰਾਲੀ ਤੇ ਗੋਹਾ ਯੂਜ਼ ਕਰੂੰਗੇ, ਜੋ ਰਾਅ ਮਟੀਰੀਅਲ ਆਊਗਾ ਉਹ ਢਕਿਆ ਹੋਇਆ ਹੋਊਗਾ ਤੇ ਸ਼ਾਮ ਨੂੰ ਜਿਹੜਾ ਹੈਗਾ ਸੂਰਜ ਛਿਪਣ ਤੋਂ ਬਾਅਦ ਤੇ ਸਵੇਰ ਸਵੇਰ ਦੇ ਵਿਚਾਲੇ ਮੈਂ ਰਾਅ ਮਟੀਰੀਅਲ ਲੈ ਕੇ ਆਊਂਗਾ। ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੰਨ ਲਿਆ ਹੈਗਾ ਤੇ ਫਿਰ ਇਹ ਕਹਿੰਦੇ ਵੀ ਇਕੱਲਾ ਪਰਾਲੀ ਔਰ ਗੋਹਾ ਯੂਜ਼ ਕਰੂੰਗੇ। ਉਹਦੇ ਵਿੱਚ ਮੈਂ ਪਿੰਡ ਵਾਲਿਆਂ ਨਾਲ ਗੱਲ ਕਰੀ ਸੀਗੀ। ਉਹ ਪਿੰਡ ਵਾਲੇ ਇੱਥੇ ਮੱਕੀ ਕਾਫੀ ਬੀਜਦੇ ਹੈਗੇ ਨੇ ਅਤੇ ਮੱਕੀ ਔਰ ਬਾਜਰੇ ਲਾਉਣ ਦੇ ਕਾਫੀ ਇਛੁੱਕ ਸੀਗੇ। ਅਤੇ ਹੁਣ ਮੈਂ ਇਹਨਾਂ ਨਾਲ ਮੀਟਿੰਗ ਕਰੂੰਗਾ ਸੰਘਰਸ਼ ਕਮੇਟੀ ਨਾਲ, ਅਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਮੈਨੂੰ ਖੈਰ ਕਿਹਾ ਵੀ ਉਹ ਇੱਕ ਲਾਈਨ ਐਡ ਕਰ ਦਾਂਗੇ ਵੀ ਜਿਹਨੇ ਬਾਜਰਾ ਜਾਂ ਮੱਕੀ ਦੇਣੀ ਹੈਗੀ ਉਹ ਦੇ ਸਕਦਾ।
ਇਹ ਵੀਰ ਜੀ, ਜਿਹੜਾ ਆਪਣਾ ਸੰਘਰਸ਼ ਚੱਲਦਾ ਸੀ, ਤੁਹਾਨੂੰ ਪਤਾ ਹੀ ਹੈ, ਦੋ ਢਾਈ ਸਾਲ ਹੋ ਗਏ ਕਿ ਪਿੰਡ ਆਪਣੇ ਗੈਸ ਫੈਕਟਰੀ ਲੱਗ ਰਹੀ ਹੈ ਜੀ। ਜੇਕਰ ਆਪਾਂ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੱਗਦੇ ਸਾਰੀ ਜਗ੍ਹਾ ਅਹ, ਸੰਘਰਸ਼ ਚੱਲਦਾ ਜੀ, ਸਾਰੀ ਜਗ੍ਹਾ ਕੰਮ ਰੁਕਿਆ ਹੋਇਆ ਸੀ। ਉਹਦੇ ਪਿੱਛੇ ਰੀਜਨ ਇਹ ਸੀਗਾ ਵੀ ਇਹ ਜਿਹੜੀ ਗੈਸ ਬਣਨੀ ਹੈ, ਇਹਦੇ ਜਿਹੜੇ ਨੁਕਸਾਨ ਨੇ, ਜਿੱਦਾਂ ਕਿ ਪਾਣੀ ਆ ਧਰਤੀ 'ਚ ਪਾਉਣਾ ਬੋਰ ਕਰਕੇ ਇਹਨਾਂ ਨੇ, ਜਾਂ ਜਿਹੜਾ ਵੇਸਟ ਸੀਗਾ ਵੇਸਟ ਨੂੰ ਜਿਹੜਾ ਸਿੱਟਣਾ ਬਾਹਰ, ਉਹ ਆਲੇ ਦੁਆਲੇ ਮੱਖੀ ਮੱਛਰ ਹੋਰ ਸਾਰੇ ਜਿਹੜੇ ਨੁਕਸਾਨ ਸੀਗੇ, ਉਹ ਸਾਨੂੰ ਖਦਸ਼ੇ ਸੀਗੇ ਜੀ। ਅਸੀਂ ਸੀਗਾ ਵੀ ਇਹ ਆਉਣ ਵਾਲੇ ਸਮੇਂ ਸਾਨੂੰ ਨੁਕਸਾਨ ਕਰੂਗੀ ਪਿੰਡ ਨੂੰ। ਇਸ ਕਰਕੇ ਅਸੀਂ ਇਹ ਸੰਘਰਸ਼ ਚੱਲਦਾ ਸੀ ਸਾਡਾ ਦੋ ਢਾਈ ਸਾਲ ਤੋਂ, ਤੇ ਉਹ ਹੁਣ ਸਮਾਪਤ ਹੋ ਗਿਆ।
ਹੁਣ ਜਿਹੜਾ ਫੈਸਲਾ ਹੋਇਆ, ਕੀ ਹੈ ਉਹ ਫੈਸਲਾ?
ਉਹ ਫੈਸਲਾ ਵੀਰ ਜੀ ਐਫੀਡੇਵਿਟ ਦਿੱਤਾ ਫੈਕਟਰੀ ਮਾਲਕ ਨੇ, ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਸੀ, ਕਿਉਂਕਿ ਜਿਹੜੇ ਸਾਨੂੰ ਖਦਸ਼ੇ ਸੀਗੇ ਜੀ ਵੀ ਇਹਨੇ ਆਹ ਆਹ ਕਰਨਾ ਹੈ ਤੇ ਅਸੀਂ ਇਸ ਕਰਕੇ ਫੈਕਟਰੀ ਇਹ ਲੱਗਣ ਨਹੀਂ ਦੇਣੀ। ਫਿਰ ਹੁਣ ਫੈਕਟਰੀ ਮਾਲਕ ਨੇ ਤੇ ਪ੍ਰਸ਼ਾਸਨ ਨੇ ਮਿਲ ਜੁਲ ਕੇ ਗੱਲਬਾਤ ਕਰਕੇ ਉਸ ਰੇਸ ਕਰਕੇ ਚੜ੍ਹਾਈ ਵੀ ਫੈਕਟਰੀ ਮਾਲਕ ਵੱਲੋਂ ਐਫੀਡੇਵਿਟ ਦਿੱਤਾ ਗਿਆ ਨੌ ਸ਼ਰਤਾਂ ਤਹਿਤ, ਜਿਹਦੇ ਕਿ ਹੁਣ ਮੈਂ ਇੰਨੀਆਂ ਬੋਲਾਂ ਤਾਂ ਇੱਕ ਤਾਂ ਦੇਖੋ ਸਾਨੂੰ ਇਹ ਸੀਗਾ ਵੀ ਉਹ ਪ੍ਰੈਸ ਮੱਡ ਪਾਉਂਦਾ, ਗਲਿਆ ਸੜਿਆ ਡੰਗਰਾਂ ਦੇ ਹੱਡ ਪਾਉਂਦਾ, ਜਾਂ ਸਾਰੀਆਂ ਇਹ ਚੀਜ਼ਾਂ ਪੈਣੀਆਂ ਸੀ। ਹੁਣ ਉਹਨਾਂ ਨੇ ਸਿਰਫ ਤੇ ਸਿਰਫ ਦੋ ਚੀਜ਼ਾਂ ਕਰਤੀਆਂ ਜੀ, ਗੋਹਾ ਤੇ ਪਰਾਲੀ। ਉਹ ਐਫੀਡੇਵਿਟ ਦੇ ਵਿੱਚ ਲਿਖ ਕੇ ਦਿੱਤਾ, ਹਾਈ ਕੋਰਟ ਲਾਇਆ, ਸਾਨੂੰ ਐਫੀਡੇਵਿਟ ਦਿੱਤਾ ਤੇ ਉਹ ਨੌ ਸ਼ਰਤਾਂ ਤਹਿਤ ਸਾਡੇ ਪੋਸਟਰ ਵੀ ਲੱਗੇ ਹੋਏ ਨੇ ਜੀ। ਤੁਸੀਂ ਕੈਮਰਾ ਉਧਰ ਵੀ ਮਾਰ ਕੇ ਦਿਖਾ ਦਿਓ ਵੀ। ਬਾਕੀ ਇਹਦੇ ਖਿਲਾਫ ਜੇਕਰ ਕੁਝ ਕਰਦਾ ਹੈ ਜਾਂ ਇਹ ਤੋਂ ਉਲਟ ਕਰਦਾ ਹੈ ਜਿਹੜੀ ਸ਼ਰਤਾਂ ਨੇ, ਤਾਂ ਅਸੀਂ ਸੰਘਰਸ਼ ਇਸੇ ਤਰ੍ਹਾਂ ਫੇਰ ਵਿੱਢਾਂਗੇ ਜੀ। ਅਸੀਂ ਇਸ ਤੋਂ ਉਲਟ ਕੁਝ ਨਹੀਂ ਹੋਣ ਦੇਵਾਂਗੇ। ਇਹ ਸ਼ਰਤਾਂ ਜਿਹੜੀਆਂ ਇਹਦੇ ਤਹਿਤ ਸਾਨੂੰ ਮਨਜ਼ੂਰ ਆ, ਅਸੀਂ ਇਹ ਗੱਲ ਮੰਨ ਲਈ। ਹੁਣ ਸਾਡੇ ਡੀਸੀ ਸਾਹਿਬ ਵੀ ਆਏ ਸੀਗੇ, ਐਸਐਸਪੀ ਸਾਹਿਬ ਆਏ ਸੀ, ਐਸਡੀਐਮ ਸਾਹਿਬ ਆਏ ਸੀ ਤੇ ਡੀਐਸਪੀ ਸਾਹਿਬ ਆਏ ਸੀ। ਇਹ ਸਾਰੇ ਅਫਸਰਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਨਹੀਂ ਜਾਊਗਾ। ਬਾਕੀ ਖੁਦ ਫੈਕਟਰੀ ਮਾਲਕ ਵੀ ਮਾਲਕ ਵੀ ਗੁਰੂ ਘਰ ਆਇਆ ਸੀਗਾ ਜੀ, ਅੱਜ ਭੋਗ ਸੀ ਸੁਖਮਨੀ ਸਾਹਿਬ ਦਾ, ਉਹਦੇ ਵਿੱਚ ਸ਼ਾਮਲ ਹੋਏ ਸਾਰੇ ਨਗਰ ਨਿਵਾਸੀ, ਤੇ ਉਹਨਾਂ ਨੇ ਫੈਕਟਰੀ ਮਾਲਕ ਨੇ ਅਫਸਰਾਂ ਨੇ ਇਹੀ ਵਿਸ਼ਵਾਸ ਦਿਵਾਇਆ ਵੀ ਇਹ ਤੋਂ ਉਲਟ ਕੁਝ ਨਹੀਂ ਹੋਊਗਾ। ਜੇਕਰ ਹੋਊਗਾ ਤਾਂ ਸਾਡੇ ਪਿੰਡ ਵਾਸੀਆਂ ਵੱਲੋਂ ਇਹ ਉਹਨਾਂ ਨੂੰ ਦੱਸ ਦਿੱਤਾ ਸੀ ਪਹਿਲਾਂ ਹੀ ਵੀ ਤਾਂ ਅਸੀਂ।